ਜਤਿੰਦਰ ਕੌਰ।
ਕਿਹੜੀ ਵਾਰਡ ਤੋਂ?
ਵਾਰਡ ਨੰਬਰ 3।
ਭੈਣ ਜੀ, ਲੰਮਾ ਸਮਾਂ ਤੁਸੀਂ ਆਮ ਆਦਮੀ ਪਾਰਟੀ ਨਾਲ ਜੁੜੇ ਹੋ, ਟਿਕਟ ਦੀ ਦਾਅਵੇਦਾਰੀ ਪੇਸ਼ ਕੀਤੀ ਸੀ, ਕੀ ਬਣਿਆ ਤੁਹਾਡਾ?
ਅਸੀਂ ਪਿਛਲੇ 5 ਸਾਲਾਂ ਤੋਂ ਆਮ ਆਦਮੀ ਪਾਰਟੀ ਲਈ ਕੰਮ ਕਰ ਰਹੇ ਹਾਂ। ਬਹੁਤ ਜ਼ਿਆਦਾ ਅਸੀਂ ਮਿਹਨਤ ਕੀਤੀ ਹੈ। ਇਹ ਨਹੀਂ ਕਿ ਅਸੀਂ 3 ਨੰਬਰ ਵਾਰਡ ਦੇ ਵਿੱਚੋਂ ਹੀ ਕੀਤੀ ਹੈ, ਸ਼ਹਿਰ ਦੀਆਂ ਬਾਕੀ ਵਾਰਡਾਂ ਦੇ ਵਿੱਚ ਵੀ ਜਿੱਥੇ ਵੀ ਉਸ ਟਾਈਮ ਤੇ ਸਾਡੀ ਡਿਊਟੀ ਲਾਈ ਗਈ ਸੀ ਪਾਰਟੀ ਵੱਲੋਂ, ਅਸੀਂ ਹਰ ਜਗ੍ਹਾ ਤੇ ਬੜਾ ਜ਼ਿਆਦਾ ਵਰਕ ਕੀਤਾ। ਅਸੀਂ ਪਾਰਟੀ ਲਈ ਆਪਣਾ ਦਫ਼ਤਰ ਵੀ ਦਿੱਤਾ। ਫਿਰ ਵੀ ਸਾਨੂੰ ਇਹੋ ਹੀ ਉਮੀਦ ਸੀਗੀ ਵੀ ਪਾਰਟੀ ਸਾਨੂੰ ਐਮਸੀ ਦੀ ਇਲੈਕਸ਼ਨ ਵਾਸਤੇ ਦਾਅਵੇਦਾਰੀ ਵਾਸਤੇ ਜ਼ਰੂਰ ਮੌਕਾ ਦਊਗੀ। ਸਾਨੂੰ ਪੂਰੀ ਆਸ ਸੀਗੀ, ਪਰ ਸਾਨੂੰ ਪਾਰਟੀ ਵੱਲੋਂ ਨਿਰਾਸ਼ਾ ਹੀ ਪੱਲੇ ਪਈ ਆ। ਸਾਡੇ ਵਾਰਡ ਦੇ ਵਿੱਚੋਂ ਮੌਜੂਦਾ ਐਮਐਲਏ ਡਾਕਟਰ ਕਸ਼ਮੀਰ ਸਿੰਘ ਸੋਹਲ ਦੀ ਵਾਈਫ ਨਵਜੋਤ ਕੌਰ ਹੁੰਦਲ ਨੂੰ ਟਿਕਟ ਦੇ ਦਿੱਤੀ ਗਈ ਹੈ।
ਹੁਣ ਫਿਰ ਤੁਸੀਂ ਜਿਹੜੀ ਪਾਰਟੀ ਵਾ ਆਪਣਾ ਟਿਕਟ ਜਿਹੜੀ ਆਪਣਾ ਨਾਮਜ਼ਦਗੀ ਦਾਇਰ ਕਰਕੇ ਉਹ ਆਜ਼ਾਦ ਕਰਾ ਕੇ ਕਿ ਜਾਂ ਕਿਸੇ ਪਾਰਟੀ ਨਾਲ?
ਹਾਂਜੀ, ਨਹੀਂ, ਅਸੀਂ ਆਪਣੇ ਆਜ਼ਾਦ ਉਮੀਦਵਾਰ ਦੇ ਤੌਰ ਤੇ ਨਾਮਜ਼ਦਗੀ ਪੇਪਰ ਦਾਖਲ ਕਰਵਾ ਕੇ ਆਏ ਹਾਂ।
ਕਿਹੜੇ ਕਿਹੜੇ ਜਿਹੜੇ ਕੰਮ ਆ, ਜਿਹੜੇ ਮੁੱਦੇ ਹੈਗੇ ਜਿੱਥੇ ਤੁਸੀਂ ਇਲੈਕਸ਼ਨ ਲੜਨੀ ਆਪਣੀ?
ਅਸੀਂ ਆਪਣੀ ਵਾਰਡ ਦੇ ਵਿੱਚੋਂ ਜਾਂ ਸ਼ਹਿਰ ਦੇ ਜਿਹੜੇ ਮੇਨ ਮੁੱਦੇ ਆ, ਉਹਨਾਂ 'ਚ ਵਿਕਾਸ, ਦੂਸਰਾ ਇਹਦੇ ਲੋਕਾਂ ਨੂੰ ਜਿਹੜੀ ਵੀ ਚੀਜ਼ ਮੁਸ਼ਕਲ ਹੋਊਗੀ, ਨਿੱਜੀ ਜ਼ਿੰਦਗੀ ਦੀ ਕੋਈ ਮੁਸ਼ਕਲ ਆ ਜਾਂ ਕੋਈ ਵੀ ਘਰੇਲੂ ਮੁਸ਼ਕਲ ਆ, ਉਹਦੇ ਵਿੱਚ ਜਿੱਥੇ ਵੀ ਕਿਤੇ ਸਾਡੇ ਸਾਥ ਦੀ ਲੋੜ ਹੋਊਗੀ, ਅਸੀਂ ਜ਼ਰੂਰ ਪਹੁੰਚਾਂਗੇ। ਕਿਉਂਕਿ ਜਦੋਂ ਅਸੀਂ ਪਾਰਟੀ ਨਾਲ ਤੁਰੇ ਸੀ, ਉਸ ਟਾਈਮ ਤੇ ਵੀ ਅਸੀਂ ਲੋਕਾਂ ਨੂੰ ਇਹੋ ਵਿਸ਼ਵਾਸ ਦਿਵਾਇਆ ਸੀ ਕਿ ਜੇਕਰ ਆਪਾਂ ਪੰਜਾਬ 'ਚ ਬਦਲਾਅ ਲਿਆਵਾਂਗੇ ਤੇ ਸਾਡਾ ਬੜਾ ਜ਼ਿਆਦਾ ਸੁਧਾਰ ਹੋਊਗਾ, ਸਾਡੀ ਜ਼ਿੰਦਗੀ 'ਚ ਬੜਾ ਜ਼ਿਆਦਾ ਕੁਛ ਨਵਾਂ ਪਰਿਵਰਤਨ ਆਊਗਾ। ਇਸੇ ਤੌਰ ਤੇ ਅਸੀਂ ਪਹਿਲਾਂ ਤੁਰੇ ਸੀ, ਪਰ ਸਾਨੂੰ ਐਮਐਲਏ ਸਾਹਿਬ ਵੱਲੋਂ ਕੋਈ ਸਪੋਰਟ ਨਹੀਂ ਕੀਤੀ ਗਈ। ਸਾਨੂੰ ਉਸ ਟਾਈਮ ਤੇ ਪਿਛਾਂਹ ਕਰ ਦਿੱਤਾ ਗਿਆ ਜਿੱਤ ਤੋਂ ਬਾਅਦ। ਇਸ ਕਰਕੇ ਅਸੀਂ ਲੋਕਾਂ ਦਾ ਕੁਛ ਵੀ ਵਿਕਾਸ ਨਹੀਂ ਕਰ ਸਕੇ।
ਕੀ ਕਾਰਨ ਹੈ ਜਿਹੜੇ ਤੁਹਾਨੂੰ ਪਛਾਣ ਕਰਤਾ ਗਿਆ ਵਾ? ਕਾਰਨ ਕੀ ਹੈ?
ਕਾਰਨ ਇਹ ਕਿ ਜਦੋਂ ਡਾਕਟਰ ਸਾਹਿਬ ਇਲੈਕਸ਼ਨ ਜਿੱਤ ਗਏ ਆ, ਉਸ ਤੋਂ ਬਾਅਦ ਉਹਨਾਂ ਨੇ ਆਪਣੇ ਭਣੇਵੇਂ ਨੂੰ ਪੀਏ ਲਗਾ ਲਿਆ। ਹੁਣ ਵੀ ਵੇਖੋ ਨਾ ਕਿ ਇਹਦੇ ਵਾਸਤੇ ਐਮਸੀ ਦੀ ਇਲੈਕਸ਼ਨ ਵਾਸਤੇ ਵੀ ਉਹ ਚਾਹੁੰਦੇ ਆ ਕਿ ਮੇਰੇ ਘਰ ਦੇ ਵਿੱਚ ਹੀ ਫਿਰ ਤੋਂ ਮੇਅਰ ਦੀ ਕੁਰਸੀ ਆ ਜੇ।
3 ਦਿਨ ਲਗਾਤਾਰ ਹੀ ਸਿਰਫ ਟਿਕਟਾਂ ਅਨਾਉਂਸ ਨਹੀਂ ਕਰਕੇ ਗਏ, ਜਿਹੜੇ ਉਮੀਦਵਾਰ ਉਹਨਾਂ ਦੇ ਨਾਂ ਨਹੀਂ ਅਨਾਉਂਸ ਕੀਤੇ ਗਏ, ਕਾਰਨ ਕੀ ਸੀ?
ਜਿੰਨੇ ਵੀ ਪੁਰਾਣੇ ਵਲੰਟੀਅਰ ਸੀਗੇ, ਉਹਨਾਂ ਨੂੰ ਸਿਰਫ ਇੱਕ ਮਿੱਠੀਆਂ ਗੋਲੀਆਂ ਦਿੱਤੀਆਂ ਗਈਆਂ ਸੀਗੀਆਂ ਕਿ ਤੁਹਾਡੀ ਵਾਰੀ ਆਉਣੀ ਆ, ਤੁਹਾਡੀ ਵਾਰੀ ਆਉਣੀ ਆ। ਉਹ ਵਿਚਾਰੇ 3 ਦਿਨ ਜੋ ਸਵੇਰ ਤੋਂ ਜਾ ਕੇ ਐਮਐਲਏ ਆਫਿਸ ਦੇ ਵਿੱਚ ਬੈਠਦੇ ਰਹੇ ਆ ਤੇ ਉਹਨਾਂ ਨੂੰ ਇਹੀ ਭਰੋਸਾ ਸੀਗਾ ਕਿ ਚਲੋ ਅਸੀਂ ਜੇ ਪਾਰਟੀ ਲਈ ਦਿਨ ਰਾਤ ਇੱਕ ਕੀਤਾ ਵਾ ਤੇ ਚਲੋ ਸਾਡੀ ਸੁਣਵਾਈ ਹੋਊਗੀ। ਪਰ ਬੜੇ ਜ਼ਿਆਦਾ ਵਲੰਟੀਅਰ ਇਹੋ ਜਿਹੇ ਆ ਜਿਨ੍ਹਾਂ ਬਹੁਤ ਪੁਰਾਣੇ ਵਲੰਟੀਅਰ ਜਿਨ੍ਹਾਂ ਦੇ ਨਿਰਾਸ਼ਾ ਹੀ ਪੱਲੇ ਪਈ ਆ, ਇਹਨਾਂ ਨੇ ਉਹਨਾਂ ਨੂੰ ਇਲੈਕਸ਼ਨ ਵਿੱਚ ਸੀਟਾਂ ਨਹੀਂ ਦਿੱਤੀਆਂ।
ਜੇ ਤੁਹਾਨੂੰ ਹੁਣ ਜਿਹੜੇ ਲੋਕ ਜਿਤਾਉਂਦੇ ਆ ਵਾਰਡ ਨੰਬਰ 3 ਤੋਂ, ਤੇ ਕਿਹੜੇ ਕਿਹੜੇ ਜਿਹੜੇ ਮੁੱਦੇ ਆ, ਜਿਹੜੇ ਕਿਹੜੇ ਕਿਹੜੇ ਕੰਮ ਇਹ ਰਹਿ ਗਏ ਜਿਹੜੇ ਕੰਮ ਨੂੰ ਕਰੋਗੇ?
ਜਿਹੜੇ ਵੀ ਕੰਮ ਹੋਣਗੇ ਵਿਕਾਸ ਦੇ ਲਈ, ਸ਼ਹਿਰ ਦੇ ਸੁੰਦਰੀਕਰਨ ਦੇ ਲਈ, ਵਾਰਡਾਂ ਦੇ ਵਿੱਚ ਜਿਹੜੇ ਵੀ ਕੰਮ ਕਰਨੇ ਹੋਣਗੇ, ਉਹ ਸਾਰੇ ਕੀਤੇ ਜਾਣਗੇ।
ਯਾਦਵਿੰਦਰ ਭਾਜੀ, ਬੜੇ ਲੰਮਾ ਸਮਾਂ ਤੁਸੀਂ ਜਦੋਜਹਿਦ ਕੀਤੀ, ਸੰਘਰਸ਼ ਕੀਤਾ ਆਮ ਆਦਮੀ ਪਾਰਟੀ ਵਾਸਤੇ, ਤਾਂ ਤੁਸੀਂ ਇੱਕ ਟਿਕਟ ਮੰਗੀ ਆਪਣੀ ਘਰ ਦੀ ਵਾਸਤੇ, ਉਹ ਨਹੀਂ ਮਿਲੀ, ਕਿਵੇਂ ਦਾ ਮਹਿਸੂਸ ਕਰਦੇ ਹੋ?
ਦੇਖੋ ਜੀ, ਪਾਰਟੀਆਂ ਲਈ ਵਰਕ ਕਰਦੇ ਸਾਰੇ ਵਰਕਰ ਆਏ ਨੇ, ਅਸੀਂ ਵੀ ਕੀਤਾ ਵਾ। ਇਹਦੇ ਵਿੱਚ ਕੋਈ ਇਹੋ ਜਿਹੀ ਗੱਲ ਨਹੀਂ ਕਿ ਅਸੀਂ ਵਰਕ ਨਹੀਂ ਕੀਤਾ ਜਾਂ ਅਸੀਂ ਪਾਰਟੀ ਲਈ ਕਦੀ ਕਿਤੇ ਪਿੱਛੇ ਹਟੇ ਹੋਈਏ। ਹਰ ਥਾਂ ਦੇ ਉੱਤੇ ਪਾਰਟੀ ਨੇ ਸਹਿਯੋਗ ਦਿੱਤਾ, ਜਿੱਥੇ ਕਿਤੇ ਪਾਰਟੀ ਨੇ ਕਿਹਾ ਡਿਊਟੀਆਂ ਲਗਾਈਆਂ, ਉੱਥੋਂ ਤੱਕ ਜਾਂਦੇ ਰਹੇ ਹਾਂ। ਪਾਰਟੀ ਨੇ ਚੰਗੇ ਅਹੁਦਿਆਂ ਤੇ ਵੀ ਲੈ ਕੇ ਗਈ ਆ, ਪਰ ਜਦੋਂ ਗੱਲ ਆ ਜਾਂਦੀ ਆ ਨਾ ਕਿ ਕਿਤੇ ਬੰਦੇ ਦੀ ਜਿੱਦ ਤੇ ਅੜ ਜਾਂਦੀ ਆ, ਜਦੋਂ ਐਮਐਲਏ ਸਾਹਿਬ ਨੇ ਕਿਹਾ ਕਿ ਮੇਰੀ ਵਾਈਫ ਜਿਹੜੀ ਉਹ ਇਲੈਕਸ਼ਨ ਲੜੂਗੀ, ਵੇਖੋ ਜੀ ਉਹਨਾਂ ਦੇ ਘਰ ਤੇ ਅੱਗੇ ਐਮਐਲਏਸ਼ਿਪ ਹੈਗੀ ਆ, ਉਹਨਾਂ ਨੂੰ ਕੀ ਲੋੜ ਪਈ ਹੈ ਕਿ ਇੱਕ ਐਮਸੀ ਦੀ ਚੋਣ ਲੜਨ ਦੀ?
ਹੂੰ ਹੂੰ ਹੂੰ
ਐਮਸੀ ਦੀ ਚੋਣ ਲੜਾ ਰਿਹਾ, ਕੋਈ ਐਮਪੀ ਦੀ ਚੋਣ ਤੇ ਨਹੀਂ ਲੜਾ ਰਿਹਾ ਆਪਣੀ ਵਾਈਫ ਨੂੰ।
ਹੂੰ ਹੂੰ
ਤੇ ਪਰ ਜਦੋਂ ਉੱਥੇ ਗੱਲ ਆ ਗਈ ਕਿ ਹਾਂ ਭਈ ਇਸ ਚੀਜ਼ ਨੂੰ ਲੈ ਕੇ ਜਦੋਂ ਈਗੋ ਹਰਟ ਹੋ ਗਈ, ਜਾਂ ਕਹਿ ਸਕਦੇ ਹਾਂ ਕਿ ਉਹਨਾਂ ਨੇ ਪਾਰਟੀ ਗੜੀ ਆਪਾਂ ਜੋ ਰਿਕੁਐਸਟ ਕੀਤੀ ਕਿ ਅਸੀਂ ਵੀ ਦਾਅਵੇਦਾਰ ਹਾਂ, ਅਸੀਂ ਵੀ ਆਪਣੇ ਪੇਪਰ ਦਿਆਂਗੇ, ਤੇ ਪਾਰਟੀ ਵੱਲੋਂ ਸਿੱਧਾ ਹੀ ਇੱਕ ਹਿਸਾਬ ਦਾ ਕਿਹਾ ਗਿਆ ਕਿ ਹੁਣ ਇੱਥੇ ਤੇ ਟੈਗ ਜਿਹੜਾ ਵਾ ਉਹ ਐਮਐਲਏ ਸਾਹਿਬ ਦਾ ਹੀ ਲੱਗਣਾ, ਐਮਐਲਏ ਸਾਹਿਬ ਨੂੰ ਟਿਕਟ ਮਿਲਣੀ ਕਿਉਂਕਿ ਐਮਐਲਏ ਸਾਹਿਬ ਦੀ ਵਾਈਫ ਆ।
ਹੂੰ ਹੂੰ
ਤੇ ਫਿਰ ਦੇਖੋ ਜੀ ਉੱਥੇ ਫਿਰ ਮੈਂ ਵੀ ਤੇ ਪੰਜਾਬ ਦਾ ਅਹੁਦੇਦਾਰ ਹਾਂ, ਮੈਂ ਵੀ ਇੱਕ ਪੰਜਾਬ ਦਾ ਲੀਡਰ ਹਾਂ, ਤੇ ਮੈਨੂੰ ਵੀ ਚਾਹੀਦਾ ਨਾ ਕਿ ਮੇਰਾ ਵੀ ਆਪਣਾ ਹੱਕ ਆ, ਮੈਨੂੰ ਵੀ ਦਿਓ।
ਹੂੰ
ਫਿਰ ਮੈਂ ਅਪਰੋਚ ਕੀਤੀ ਆ, ਪਰ ਜਦੋਂ ਨਹੀਂ ਕੋਈ ਕਿਤੇ ਸੁਣਵਾਈ ਹੋਈ ਤਾਂ ਉਸ ਤੋਂ ਬਾਅਦ ਫਿਰ ਅਸੀਂ ਸੋਚਿਆ ਕਿ ਨਹੀਂ, ਅਸੀਂ ਇੰਡੀਪੈਂਡੈਂਟ ਭਾਵੇਂ ਕਾਗਜ਼ ਭਰੀਏ, ਜਦੋਂ ਅਸੀਂ ਸੀਟ ਕੱਢਦੇ ਹਾਂ ਤੇ ਫਿਰ ਅਸੀਂ ਹੀ ਕਰਾਂਗੇ। ਹੋ ਸਕਦਾ ਆ ਕਿ ਮਹਾਰਾਜ ਸੁੱਖ ਰੱਖੇ, ਸੀਟ ਕੱਢ ਕੇ ਪਾਰਟੀ ਦੀ ਝੋਲੀ 'ਚ ਹੀ ਪਾ ਦਈਏ, ਪਰ ਅਸੀਂ ਇੱਕ ਵਾਰੀ ਜਿਹੜੀ ਇਲੈਕਸ਼ਨ ਲੜਾਂਗੇ ਜ਼ਰੂਰ।
ਹੂੰ ਇਹ ਵੀ ਪਤਾ ਲੱਗਾ ਵੀ
ਚਾਹਲ ਸਾਹਿਬ, ਜਿਹੜਾ ਇਹ ਪਾਰਟੀ ਵੱਲੋਂ ਫੈਸਲਾ ਲਿਆ ਗਿਆ ਹੈ, ਕੀ ਲੱਗਦਾ ਇਹ ਫੈਸਲੇ ਤੋਂ ਉਲਟ ਜਾ ਕੇ ਤੁਸੀਂ ਪਾਰਟੀ ਦੀ ਵਿਰੋਧਤਾ ਨਹੀਂ ਕਰ ਰਹੇ?
ਦੇਖੋ ਜੀ, ਪਾਰਟੀ ਦੀ ਵਿਰੋਧਤਾ ਤੇ ਤਾਂ ਹੁੰਦੀ ਹੈ ਨਾ ਜੇ ਅਸੀਂ ਕਿਸੇ ਹੋਰ ਪਾਰਟੀ ਵੱਲੋਂ ਇਲੈਕਸ਼ਨ ਲੜ ਰਹੇ ਹਾਂ।
ਹੂੰ
ਅਸੀਂ ਇੰਡੀਪੈਂਡੈਂਟ ਲੜਦੇ ਹਾਂ, ਇੰਡੀਪੈਂਡੈਂਟ ਤੇ ਹਰ ਕਿਸੇ ਦਾ ਹੱਕ ਆ। ਜਦੋਂ ਦੇਸ਼ ਆਜ਼ਾਦ ਆ ਤੇ ਦੇਸ਼ ਆਜ਼ਾਦ ਦੇ ਵਿੱਚ ਹਰ ਕੋਈ ਵੋਟਰ ਜਿਹੜਾ ਵਾ ਉਹ ਆਪਣੀ ਵੋਟ ਪਾ ਸਕਦਾ ਵਾ, ਤੇ ਫਿਰ ਉਹ ਲੜ ਵੀ ਸਕਦਾ ਆ।
ਹੂੰ
ਲੜਨਾ ਵੀ ਤੇ ਇੱਕ ਫਾਈਟ ਕਰਨੀ ਵੀ ਤੇ ਇੱਕ ਹੱਕ ਆ ਨਾ ਹਰ ਇੱਕ ਬੰਦੇ ਦਾ।
ਹੂੰ
ਅਸੀਂ ਫਾਈਟ ਕਰ ਰਹੇ ਹਾਂ, ਹਾਂ ਕੋਈ ਗੱਲ ਨਹੀਂ। ਜਾਂ ਤੇ ਵੇਖੋ ਨਾ ਵੀ ਅਸੀਂ ਫਾਈਟ ਦੇ ਵਿੱਚ ਆਖਿਆ ਹੋਇਆ ਵੀ ਐਮਐਲਏ ਦੀ ਵਾਈਫ ਜਾਂ ਉਹ ਕੈਂਡੀਡੇਟ ਨੇ ਤੇ ਅਸੀਂ ਉਹਨਾਂ ਨਾਲ ਉਹਨਾਂ ਨੂੰ ਅਸੀਂ ਲੜਨ ਨਹੀਂ ਦੇਣਾ ਵੀ, ਉਹ ਵੀ ਲੜ ਰਹੇ ਆ, ਸਾਨੂੰ ਵੀ ਉਹ ਲੜਨ ਦੇਣ। ਜਦੋਂ ਵੇਖ ਲਾਂਗੇ ਜੋ ਲੋਕਾਂ ਦਾ ਫਤਵਾ ਹੋਊਗਾ, ਜਿਹਨੂੰ ਲੋਕੀ ਪਿਆਰ ਕਰਦੇ ਹੋਣਗੇ। ਜਦੋਂ ਕਦੀ ਉਹਨਾਂ ਨੇ 4-3 ਸਾਲ ਹੋ ਗਏ ਇਲੈਕਸ਼ਨ ਜਿੱਤੀ ਨੂੰ ਤੇ ਉਹਨਾਂ ਨੇ ਬੂਹੇ ਨਹੀਂ ਖੋਲ੍ਹੇ ਵੀ ਵਾਰਡ ਲਈ ਕੀ ਹਲਕੇ ਵਾਸੀਆਂ ਲਈ, ਤੇ ਸਾਡੇ ਬੂਹੇ ਕਦੀ ਬੰਦ ਨਹੀਂ ਹੋਏ ਵੀ। ਇਹ ਸਾਰੇ ਹਲਕੇ ਨੂੰ ਵੀ ਪਤਾ ਵਾ ਤੇ ਤਰਨਤਾਰਨ ਨੂੰ ਵੀ ਪਤਾ ਵਾ ਤੇ ਵਾਰਡ ਨੂੰ ਵੀ ਪਤਾ ਹੈ ਜੀ। ਤੇ ਜਦੋਂ ਦਿਨ ਰਾਤ ਖਲੋਨੇ ਆ ਤੇ ਪਾਰਟੀ ਦੇ ਲੋਕੀ ਜਿਹੜੇ ਉਹ ਸਾਡੇ ਨਾਲ ਖੜੇ ਆ, ਤੇ ਇਸ ਕਰਕੇ ਅਸੀਂ ਜਿਹੜੀ ਉਹ ਇਲੈਕਸ਼ਨ ਦੇ ਵਿੱਚ ਜ਼ਰੂਰ।
ਇਹ ਵੀ ਪਤਾ ਲੱਗਾ ਵੀ ਤੁਸੀਂ ਕੋਰਟ ਰਾਹੀਂ ਮਤਲਬ ਜਿਹੜਾ ਇਹ ਆਪਣੇ ਕਾਗਜ਼ ਦਾਖਲ ਕਰਾਏ ਨੇ।
ਬਿਲਕੁਲ ਜੀ, ਸਾਨੂੰ ਇਸ ਚੀਜ਼ ਦਾ ਡਰ ਸੀਗਾ ਕਿ ਇਹਨਾਂ ਨੇ ਪਾਰਟੀ ਦਾ ਦਬਾਅ ਪਾ ਕੇ ਤੇ ਹੋ ਸਕਦਾ ਹੈ ਕਿ ਜੇ ਸਾਨੂੰ ਟਿਕਟ ਨਹੀਂ ਮਿਲੀ ਤਾਂ ਸਾਡੇ ਕਾਗਜ਼ ਵੀ ਰੱਦ ਕੀਤੇ ਜਾਣ। ਇਸ ਕਰਕੇ ਅਸੀਂ ਕੋਰਟ ਦਾ ਸਹਾਰਾ ਲੈ ਕੇ ਜਿਹੜੇ ਆ ਉਹ ਕਾਗਜ਼ ਜਿਹੜੇ ਉਹ ਸਬਮਿਟ ਕੀਤੇ। ਅੱਜ ਫਾਈਲ ਸਬਮਿਟ ਹੋ ਗਈ ਹੈ ਸਾਡੀ, ਤੇ ਉਸ ਤੋਂ ਬਾਅਦ ਜੋ ਵੀ ਅੱਗੇ ਦਾ ਪ੍ਰੋਸੈਸ ਹੋਊਗਾ ਵੇਖਾਂਗੇ। ਜੇ ਸਾਨੂੰ ਕਿਤੋਂ ਲੱਗਦਾ ਹੋਊਗਾ ਵੀ ਇਹਨਾਂ ਨੇ ਵੈਸੇ ਕੋਰਟ ਦੀਆਂ ਡਾਇਰੈਕਸ਼ਨਾਂ ਨੂੰ ਇਹਨਾਂ ਨੇ ਬਹੁਤਾ ਮੰਨਿਆ ਨਹੀਂਗਾ, ਜਦ ਇਹ ਸਾਡੇ ਹੱਥ 'ਚ ਬਕਾਇਦਾ ਆਰਡਰ ਹੋਣ ਦੇ ਬਾਵਜੂਦ ਵੀ ਜਿਹੜੇ ਅਫਸਰ ਆ ਉਹਨਾਂ ਨੇ ਸਾਨੂੰ ਆਨਾਕਾਨੀ ਕੀਤੀ ਆ ਕਿ ਕੋਈ ਗੱਲ ਨਹੀਂ ਜੀ, ਹੋ ਗਈ ਵੀਡੀਓਗ੍ਰਾਫੀ ਕਰ ਲੈ ਚੈੱਕ, ਕੋਈ ਚੱਕਰ ਨਹੀਂ ਆ, ਤੁਸੀਂ ਜਾਓ।
ਹੂੰ
ਜਾਂ ਕਿ ਸਾਡੀ ਸੰਤੁਸ਼ਟੀ ਵੀ ਤਾਂ ਕਰਾ ਸਕਦੇ ਸੀ ਨਾ, ਉੱਥੇ ਖੜੇ ਕਰਕੇ ਸਾਨੂੰ ਕਹਿੰਦੇ ਵੀ ਆਹ ਵੇਖੋ ਜੀ, ਇਕੱਲੇ ਇਕੱਲੇ ਪੇਜ ਦੀ ਵੀਡੀਓ ਬਣ ਰਹੀ ਆ, ਤੁਸੀਂ ਕਿਉਂ ਘਬਰਾਉਂਦੇ ਜੇ?
ਹੂੰ
ਜਦੋਂ ਸਾਨੂੰ ਹਾਈ ਕੋਰਟ ਵੱਲੋਂ ਆ ਗਿਆ ਆਰਡਰ ਤੇ ਅਸੀਂ ਉਸ ਚੀਜ਼ ਦੀ ਪਾਲਣਾ ਕਰਾਂਗੇ। ਪਰ ਨਹੀਂ, ਇੱਥੇ ਸਾਰਾ ਕੁਝ ਜਿਹੜਾ ਵਾ ਕੋਈ ਕਾਨੂੰਨ ਨਹੀਂ ਹੈਗਾ ਵੀ ਉੱਥੇ ਗੁੰਡਾਗਰਦੀ ਖੁੱਲ੍ਹੇ ਆਮ ਤੁਰੀ ਫਿਰਦੀ ਆ, ਲੋਕਾਂ ਦੇ ਕਾਗਜ਼ ਖੋਹ ਕੇ ਭੱਜ ਜਾਂਦੇ ਆ। ਵਾਧੂ ਅਫਸਰ ਖਲੋਤੇ ਨੇ, ਵੱਡੇ ਵੱਡੇ ਅਹੁਦਿਆਂ ਦੇ ਅਫਸਰ ਖਲੋਤੇ ਨੇ ਉੱਥੇ ਤੇ ਡੀਐਸਪੀ, ਐਸਐਚਓ, ਸਾਰੇ ਅਫਸਰ ਜਿਹੜੇ ਨੇ ਉੱਥੇ ਖੜ੍ਹੇ ਨੇ ਬਾਹਰ, ਫਿਰ ਵੀ ਉਹਨਾਂ ਸਾਹਮਣੇ ਜਿਹੜੇ ਆ ਮੁੰਡੇ ਨਜਾਇਜ਼ ਹਥਿਆਰ ਲੈ ਕੇ ਉੱਥੇ ਘੁੰਮ ਰਹੇ ਆ ਤੇ ਲੋਕਾਂ ਦੇ ਪੇਪਰ ਖੋਹ ਕੇ ਭੱਜ ਰਹੇ ਆ। ਤੇ ਇੱਥੇ ਕਿੱਥੇ ਤੁਸੀਂ ਕਹਿ ਸਕਦੇ ਜੀ ਵੀ ਕਾਨੂੰਨ ਵਿਵਸਥਾ ਵਾ? ਸਾਨੂੰ ਤੇ ਹਾਈ ਕੋਰਟ ਤੋਂ ਬਕਾਇਦਾ ਹੋਰ ਕਿਤੇ ਯਕੀਨ ਨਹੀਂ ਸੀ ਹੈਗਾ, ਇਸ ਕਰਕੇ ਸਾਨੂੰ ਉਹਦਾ ਦਰਵਾਜ਼ਾ ਖੜਕਾਉਣਾ ਪਿਆ।
ਆਖਿਰ ਤੇ ਵਾਰਡ ਨੰਬਰ 3 ਦੇ ਵੋਟਰਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ ਜੀ, ਵਾਰਡ ਨੰਬਰ 3 ਦੇ ਵੋਟਰ ਬਹੁਤ ਸੂਝਵਾਨ ਨੇ, ਉਹਨਾਂ ਨੂੰ ਪਤਾ ਵੀ ਹੈ ਕਿ ਅਸੀਂ ਕਿੰਨਾ ਜ਼ਿਆਦਾ ਵਰਕ ਕੀਤਾ ਵਾ ਤੇ ਉਹਨਾਂ ਦੇ ਵਿੱਚ ਰਹਿ ਕੇ ਕੀਤਾ ਵਾ। ਅਸੀਂ ਬਾਰ-ਬਾਰ ਜਾ ਕੇ ਉਹਨਾਂ ਦਾ ਦਰਵਾਜ਼ਾ ਖੜਕਾਇਆ ਤੇ ਉਹਨਾਂ ਨੇ ਕਦੀ ਸਾਨੂੰ ਨਿਰਾਸ਼ ਨਹੀਂ ਕੀਤਾ। ਜੇ ਅਸੀਂ ਆਮ ਆਦਮੀ ਪਾਰਟੀ ਲਈ ਦਰਵਾਜ਼ਾ ਖੜਕਾਇਆ ਸੀ ਤੇ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ, ਅਸੀਂ ਜਿੱਤੇ ਹਾਂ। ਪਰ ਜੇ ਅਸੀਂ ਹੁਣ ਜਾਵਾਂਗੇ ਉਹਨਾਂ ਕੋਲ ਤਾਂ ਸਾਨੂੰ ਹੁਣ ਵੀ ਜਿਹੜਾ ਵਾ ਉਹ ਜਿੱਤ ਦਾ ਫਤਵਾ ਹੀ ਦੇਣਗੇ। ਸਾਨੂੰ ਜਿਹੜਾ ਵਾਰਡ ਦਾ ਉਹ ਪੂਰਾ ਸਹਿਯੋਗ ਹੈ, ਕਿਉਂਕਿ ਅਸੀਂ ਵਾਰਡ ਦੇ ਵਿੱਚ ਵਿਚਰਦੇ ਹਾਂ। ਐਮਐਲਏ ਸਾਹਿਬ ਮੈਨੂੰ ਇੱਕ ਵਾਰੀ ਵੀ ਦੱਸ ਦੇਣ ਵੀ ਕਿਸੇ ਦੇ ਵਾਰਡ ਦੇ ਵਿੱਚ ਭੋਗ ਤੇ ਗਏ ਹੋਣ ਜਾਂ ਉਹਨਾਂ ਦੀ ਪਤਨੀ ਗਈ ਹੋਵੇ ਜਾਂ ਕਦੀ ਕਿਸੇ ਦੇ ਮਰਗ ਤੇ ਗਏ ਹੋਣ, ਦੁੱਖ ਵੇਲੇ ਗਏ ਹੋਣ, ਤੇ ਉਹ ਦੱਸ ਸਕਦੇ ਆ ਵੀ ਹਾਂ ਭਾਈ ਮੈਂ ਇੱਥੇ ਗਿਆ ਵਾਂ। ਪਰ ਕਦੀ ਮੈਂ ਨਹੀਂ ਵੇਖਿਆ ਕਿ ਉਹਨਾਂ ਨੇ ਕੋਈ ਪੋਸਟ ਪਾਈ ਹੋਵੇ ਮੈਂ ਗਿਆ ਵਾਂ, ਜਾਂ ਉਹ ਕਦੀ ਕਿਤੇ ਮਿਲੇ ਹੋਣ ਸਾਨੂੰ ਗਿਆਂ ਨੂੰ, ਤੇ ਕਦੀ ਉਹ ਵਿਚਰੇ ਹੀ ਨਹੀਂ ਗੇ।
ਠੀਕ ਹੈ।